ਪੁਲਵਾਮਾ ਦੇ ਵਿੱਚ ਅਤਵਾਦੀ ਹਮਲਾ ਹੋਇਆ ਜਿਸ ਦੇ ਵਿਰੋਧ ਦੇ ਵਿੱਚ ਮੁਸਲਮਾਨਾ ਦੇ ਵਿੱਚ ਭਾਰੀ ਰੋਸ ਨਜ਼ਰ ਆ ਰਿਹਾ ਹੈ ਅਤਲਸਲ ਮੁਸਲਿਮ ਭਾਈਚਾਰੇ ਦੇ ਵੱਲੋਂ ਅਤਵਾਦ ਦਾ ਪੁਤਲਾ ਸਾੜਿਆ ਗਿਆ ਤਾਂ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਅਤਵਾਦੀਆਂ ਦੇ ਵੱਲੋਂ ਸੈਲਾਨੀਆਂ ਤੇ ਬਹਿਰੇਵੀਂ ਦਾ ਹਮਲਾ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਇਸ ਦੇ ਵਿਰੋਧ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵਿੱਚ ਭਾਰੀ ਗੁੱਸਾ ਹੈ ਤੇ ਸੈਂਕੜੇ ਮੁਸਲਮਾਨਾਂ ਨੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਅਤਵਾਦ ਦਾ ਪੁਤਲਾ ਸਾੜਿਆ ਹੈ ਤੇ ਪਾਕਿਸਤਾਨ ਦੇ ਵਿਰੁੱਧ ਨਾਰੇਬਾਜ਼ੀ ਕੀਤੀ ਹੈ ਤੇ ਸ਼ਾਹੀ امام ਪੰਜਾਬ مولانا ਮੁਹੰਮਦ ਉਸਮਾਨ ਰਹਿਮਾਨੀ ਲੁਧਿਆਰਵੀ ਨੇ ਪੁਲਵਾਮਾ ਹਮਲੇ ਦੀ ਸਖਤ ਨਿੰਦਾ ਕੀਤੀ ਤੇ ਇਸ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਗਿਆ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦਾ ਨਾਮ ਜੋ ਬੜਾ ਮਿਹਰਬਾਨ ਤੇ ਨਿਹਾਈ ਤਰਹਿਮ ਕਰਨ ਵਾਲਾ ਹੈ ਅ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਆਤੰਗਵਾਦ ਤੇ ਪਾਕਿਸਤਾਨ ਦਾ ਪੁਤਲਾ ਜਿਹੜਾ ਹੈ ਉਹ ਫੂਕਿਆ ਗਿਆ ਹੈ ਇਹਦਾ ਪਿੱਛੇ ਵੱਡੀ ਵਜ੍ਹਾ ਇਹ ਹੈ ਕਿ ਬੀਤੇ ਦਿਨ ਜੋ ਕੁਝ ਵੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਇਆ ਉਹਦੇ 'ਚ ਜਿਹੜੇ ਲੋਕਾਂ ਨੂੰ ਗੋਲੀ ਮਾਰੀ ਗਈ ਹੈ ਤੇ ਉਹਦੇ ਲਈ ਨਿੰਦਾ ਦੇ ਸ਼ਬਦ ਵੀ ਜਿਹੜੇ ਆ ਇਸ ਵਾਰੀ ਮੁੱਕ ਗਏ ਕਿਉਂਕਿ ਜਿਹੜੇ ਲੋਕ ਉੱਥੇ ਬਤੌਰ ਟੂਰਿਸਟ ਘੁੰਮਣ ਲਈ ਗਏ ਸੀ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਨਾ ਉਹ ਹਥਿਆਰਬੰਦ ਸੀਗੇ ਨਾ ਉਹਨਾਂ ਨੇ ਕਿਸੇ ਦੇ ਨਾਲ ਕੋਈ ਜ਼ਿਆਦਤੀ ਕੀਤੀ ਐਸੇ ਨਾਹਕ ਲੋਕਾਂ ਨੂੰ ਮਾਰਨਾ ਔਰ ਫਿਰ ਧਰਮ ਪੁੱਛ ਕੇ ਉਹਨਾਂ ਦੇ ਉੱਤੇ ਗੋਲੀ ਚਲਾਣੀ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਛੜਯੰਤਰ ਹੈ ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇ ਵਿੱਚ ਨਫ਼ਰਤ ਫੈਲਾਉਣ ਦੇ ਲਈ ਕੋ ਬਹੁਤ ਵੱਡਾ ਖੇਲ ਜਿਹੜਾ ਹੈ ਉਹ ਖੇលਿਆ ਗਿਆ ਹੈ ਇਸ ਲਈ ਭਾਰਤ ਸਰਕਾਰ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਸ ਮੁਕਦਮੇ ਨੂੰ ਪਿਓਰਿਟੀ ਦੇ ਉੱਤੇ ਰੱਖਿਆ ਜਾਵੇ ਔਰ 10 ਦਿਨ ਦੇ ਅੰਦਰ ਹੀ ਮਲਜ਼ਮਾਂ ਦੀ ਗ੍ਰਿਫਤਾਰੀ ਦੇ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਜਾਵੇ ਉਹ ਬਾਜ਼ਾਰ ਦੇ ਵਿੱਚ ਬਕਾਇਦਾ ਫਾਂਸੀ ਦਾ ਫੰਦਾ ਲਗਾ ਕੇ ਦਿੱਤੀ ਜਾਵੇ ਜਿਸ ਤਰ੍ਹਾਂ ਹੋਰ ਮੁਲਕਾਂ ਦੇ ਵਿੱਚ ਮਲਜ਼ਮਾਂ ਨੂੰ ਸਜ਼ਾ ਜਿਹੜੀ ਹੈ ਸਰੇ ਬਾਜ਼ਾਰ ਦਿੱਤੀ ਜਾਂਦੀ ਹੈ ਜਦ ਤੱਕ ਅਸੀਂ ਕਾਨੂੰਨ ਦੇ ਜੁਰਮ ਕਰਨ ਵਾਲੇ ਲੋਕਾਂ ਨੂੰ ਔਰ ਐਸਾ ਜੁਰਮ ਜਿਹੜਾ ਕਿ ਇਨਸਾਨੀਅਤ ਨੂੰ ਸ਼ਰਮਿੰਦਾ ਕਰਦਾ ਹੈ ਔਰ ਜਿਹੜਾ ਕਿ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਦਾ ਹੈ ਜਿਹੜਾ ਕਿ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨਾ ਚਾਹੁੰਦਾ ਹੈ ਉਹਨੂੰ ਕਿਸੇ ਤਰ੍ਹਾਂ ਵੀ ਕਬੂਲ ਨਹੀਂ ਕੀਤਾ ਜਾ ਸਕਦਾ। ਕੁਰਾਨ શરીਫ ਅੱਲ੍ਹਾ ਤਾਲਾ ਨੇ ਇੱਕ ਜਗ੍ਹਾ ਹੁਕਮ ਫਰਮਾਇਆ ਹੈ ਕਿ ਅਗਰ ਕਿਸ ਬੇਕਸੂਰ ਨੂੰ ਕਤਲ ਕਰ ਦਿੱਤਾ ਜਾਵੇ ਤਾਂ ਇਹ ਜਿਵੇਂ ਕਿ ਤੁਸੀਂ ਸਾਰੀ ਇਨਸਾਨੀਅਤ ਨੂੰ ਹੀ ਮਾਰ ਦਿੱਤਾ ਹੈ। ਤੇ ਮੈਂ ਸਮਝਦਾ ਕਸ਼ਮੀਰ ਦੇ ਪਹਿਲਗਾਮ ਦੀ ਜੋ ਕੁਝ ਵੀ ਹੋਇਆ ਉਹ ਇਨਸਾਨੀਅਤ ਨੂੰ ਕਤਲ ਵਰ ਕਰਨ ਵਾਲਾ ਜਿਹੜਾ ਹੈ ਉਹ ਕੰਮ ਹੈ ਬਹੁਤ ਮਸ਼ਹੂਰ ਸ਼ਾਇਰ ਗੁਜ਼ਰੇ ਨੇ ਅਲਾਮਾ ਇਕਬਾਲ ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਇਸ ਮੌਕੇ ਤੇ ਮੈਂ ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਉਹ ਕਹਿੰਦੇ ਕਿ ਅੱਲਾਹ ਸੇ ਕਰੇ ਦੂਰ ਤੋਂ ਤਾਲੀਮ ਵੀ ਫਿਤਨਾ ਮਤਲਬ ਐਸੀ ਸਿੱਖਿਆ ਜਿਹੜੀ ਤੁਹਾਨੂੰ ਰੱਬ ਤੋਂ ਦੂਰ ਕਰ ਦੇਵੇ ਉਹ ਕਹਿੰਦੇ ਬੁਰੀ ਚੀਜ਼ ਹੈ ਇਮਲਾਕ ਵੀ ਔਲਾਦ ਵੀ ਜਾਗੀਰ ਵੀ ਫਿਤਨਾ ਕਹਿੰਦੇ ਜਿਹੜੀ ਤੁਹਾਡੀ ਪ੍ਰਾਪਰਟੀ ਹੈ ਅਗਰ ਉਹ ਵੀ ਰੱਬ ਤੋਂ ਦੂਰ ਕਰ ਦਵੇਂ ਔਲਾਦ ਵੀ ਕਹੇਗੀ ਰੱਬ ਵੱਲ ਨਹੀਂ ਜਾਣਾ ਤੇ ਉਹ ਵੀ ਇੱਕ ਤਰ੍ਹਾਂ ਬੁਰੀ ਚੀਜ਼ ਹੈ ਫਿਰ ਅਲਾਮਾ ਅੱਗੇ ਇੱਕ ਬੜੀ ਗੱਲ ਕਹਿੰਦੇ ਉਹ ਕਹਿੰਦਾ ਨਾਹਕ ਕੇ ਲਈ ਉੱਥੇ ਤੋਂ ਸ਼ਮਸ਼ੀਰ ਵੀ ਫਿਤਨਾ ਕਹਿੰਦਾ ਅਗਰ ਕਿਸੇ ਨੂੰ ਨਾਹਕ ਕਤਲ ਕਰਨ ਦੇ ਲਈ ਤੁਸੀਂ ਤਲਵਾਰ ਜੱਗਦੇ ਹੋ ਫਿਰ ਉਹ ਵੀ ਫਿਤਨਾ ਹੈ ਉਹ ਵੀ ਬੁਰੀ ਚੀਜ਼ ਹੈ ਉਹ ਕਹਿੰਦਾ ਫਿਰ ਸ਼ਮਸ਼ੀਰ ਹੀ ਕਿਹਾ ਨਾਰਾ ਤਕਬੀਰ ਵੀ ਫਿਤਨਾ ਅਗਰ ਤੁਸੀਂ ਕਿਸੇ ਨੂੰ ਨਾਹਕ ਮਾਰਨ ਦੇ ਲਈ ਖੁਦਾ ਦਾ ਨਾਮ ਵੀ ਇਸਤੇਮਾਲ ਕਰਦੇ ਹੋ ਤੇ ਉਹ ਵੀ ਇਬਾਦਤ ਨਹੀਂ ਹੈ ਉਹ ਵੀ ਬਹੁਤ بڑا ਜਿਹੜਾ ਹੈ ਉਹ ਗੁਨਾਹ ਹੈ ਤੇ ਮੈਂ ਸਮਝਦਾ ਕਿ ਜਿਨ੍ਹਾਂ ਲੋਕਾਂ ਨੇ ਕਾਂਡ ਕੀਤਾ ਉਹ ਆਪਣੇ ਆਪ ਨੂੰ ਕਹਿ ਤਾਂ ਰਹੇ ਆ ਕਿ ਅਸੀਂ ਮੁਸਲਮਾਨ ਆ ਯਾ ਅਸੀਂ ਪਾਕਿਸਤਾਨ ਸਮਰਥਕ ਆ ਲੇਕਿਨ ਇਸਲਾਮ ਦੀ ਰੂਹ ਦੇ ਨਾਲ ਸ਼ਰੀਅਤ ਦੀ ਰੂਹ ਦੇ ਨਾਲ ਉਹ ਕਿਸੇ ਕੀਮਤ ਤੇ ਉੱਤੇ ਵੀ ਇਸਲਾਮ ਧਰਮ ਨਾਲ ਸੰਬੰਧ ਨਹੀਂ ਰੱਖਦੇ ਕਿਉਂਕਿ ਇਸਲਾਮ ਕਿਸੇ ਤੇ ਵੀ ਨਜਾਇਜ਼ ਕਤਲ ਨੂੰ ਕਿਸੇ ਦੇ ਉੱਤੇ ਜ਼ੁਲਮ ਕਰਨ ਨੂੰ ਕਿਸੇ ਤੇ ਨਜਾਇਜ਼ ਗੋਲੀ ਚਲਾਉਣ ਨੂੰ ਹਰਾਮ ਕਰਾਰ ਦਿੰਦਾ ਹੈ ਇਸ ਲਈ ਇਹ ਮੈਂ ਗੱਲ ਸਪਸ਼ਟ ਕਰਨਾ ਚਾਹਨਾ ਪੂਰੇ ਦੇਸ਼ ਦੇ Hindu ਭਰਾਵਾਂ ਦੇ ਨਾਲ ਕਿ ਜਿਹੜੇ ਲੋਕ ਗੋਲੀ ਧਰਮ ਦਾ ਨਾਂ ਲੈ ਕੇ ਪੁੱਛ ਕੇ ਮਾਰਦੇ ਪਏ ਆ ਉਹ ਆਪ ਧਰਮੀ ਨਹੀਂ ਹੈ ਅਗਰ ਉਹ ਧਰਮ ਵਾਲੇ ਹੁੰਦੇ ਤੇ ਵੀ ਕਿਸੇ ਨਜਾਇਜ਼ ਦੇ ਉੱਤੇ ਉਹ ਗੋਲੀ ਨਹੀਂ ਚਲਾਉਂਦੇ